ਪਹੁੰਚੇ ਹਾਂ ਜੀ ਪਿੰਡ ਹਰਦਾਨ ਵਿਖੇ। ਇੱਥੇ ਸਰਦਾਰ ਸੁਖਬੀਰ ਸਿੰਘ ਬਾਦਲ ਜਦੋਂ ਫੇਰੀ ਤੇ ਆਏ ਸੀ, ਉਦੋਂ ਵੀ ਇਹਨਾਂ ਪਿੰਡਾਂ 'ਚ ਉਹਨਾਂ ਨੇ ਵਾਅਦੇ ਕੀਤੇ ਸੀ ਤੇ ਆਪਣਾ ਸਮਾਨ ਹੀ ਸਮੇਂ-ਸਮੇਂ ਤੇ ਪਹੁੰਚਾਉਂਦੇ ਰਹੇ ਹਾਂ। ਤਕਰੀਬਨ ਚੌਥਾ ਪੰਜਵਾਂ ਸਾਡਾ ਫੇਰਾ ਇੱਥੇ। ਇੱਥੇ ਤੂੜੀ ਪਹੁੰਚਾਈ, ਫੀਡ ਪਹੁੰਚਾਈ, ਛੋਟੀਆਂ ਰਾਸ਼ਨ ਦੀਆਂ ਕਿੱਟਾਂ ਵੀ ਪਹੁੰਚਾਈਆਂ ਇੱਥੇ। ਤੇ ਹੁਣ ਸਾਨੂੰ ਸਮੇਂ ਦੇ ਨਾਲ ਇਹਨਾਂ ਨੇ ਸਰਪੰਚ ਸਾਹਿਬ ਸਾਡਿਆਂ ਨੇ, ਸਾਬਕਾ ਸਾਹਿਬ ਨੇ ਬੇਨਤੀ ਕੀਤੀ ਸੀ ਕਿ ਕਿਸਾਨਾਂ ਦਾ ਬਹੁਤ ਨੁਕਸਾਨ ਹੋਇਆ, ਸੋ ਉਹਨਾਂ ਲਈ ਬੀਜ ਹਰ ਪਰਿਵਾਰ ਨੂੰ ਤੇ ਨਾਲ ਭਾਈਚਾਰੇ, ਮਜ਼ਦੂਰ ਭਾਈਚਾਰੇ ਲਈ ਅਸੀਂ ਕਿੱਟਾਂ ਲੈ ਕੇ ਆਏ ਆ ਰਾਸ਼ਨ ਦੀਆਂ, ਕਣਕ ਆ ਉਹਦੇ 'ਚ। ਤੇ ਜੋ ਜੋ ਸਾਡੀ ਡਿਊਟੀ ਲਾਉਣਗੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਤੇ ਜੋ ਪਹਿਲਾਂ ਵੀ ਲਾਈਆਂ, ਅਸੀਂ ਉੱਤੇ ਪੂਰੇ ਉਤਰੇ ਆ। ਤੇ ਇਸ ਵਾਰ ਵੀ ਅਸੀਂ ਗੁਰਦੁਆਰਾ ਸਾਹਿਬ ਵਿਖੇ ਅਨਾਉਂਸਮੈਂਟ ਕਰਕੇ ਪ੍ਰੋਪਰ ਲਿਸਟ ਬਣਾਈ ਆ। ਦੋ ਵਾਰੀ ਅਨਾਉਂਸਮੈਂਟ ਹੋਈ ਹੈ। ਕਈ ਵਾਰ ਸੁਨੇਹਾ ਨਹੀਂ ਪਹੁੰਚ ਪਾਉਂਦਾ, ਕਈ ਵਾਰ ਲੋਕ ਸਮਾਨ ਵੰਡਣ ਨੂੰ ਕਿਸੇ ਪਾਰਟੀ ਬਾਜੀ ਦੇ ਤੌਰ ਤੇ ਲੈ ਪੈਂਦੇ ਆ, ਪਰ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਖਾਸ ਹਦਾਇਤ ਆ ਕਿ ਅਸੀਂ ਸੇਵਾ ਕਰਨੀ ਆ, ਇਹਨੂੰ ਕਿਸੇ ਨਾਲ ਤਰੀਕੇ ਨਾਲ ਪਾਰਟੀ ਨਾਲ ਨਾ ਜੋੜਿਆ ਜਾਵੇ, ਕਿਉਂਕਿ ਲੋਕਾਂ ਨੂੰ ਪਤਾ ਵਾ ਕਿ ਖੇਤਰੀ ਪਾਰਟੀ ਜਿਹੜੀ ਆ ਉਹੀ ਹਮੇਸ਼ਾ ਲੋਕਾਂ ਲਈ ਮੁਸ਼ਕਲਾਂ ਲਈ ਖੜੀ ਹੁੰਦੀ ਆ। ਤੇ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਸੋਚ ਨੂੰ ਪਹਿਰੇ ਦਿੰਦੇ ਹੋਇਆਂ ਅੱਜ ਪੂਰੀ ਬੱਬੇ ਵਾਲੀ ਸਾਹਿਬ ਦੀ ਟੀਮ, ਮੇਰੇ ਨਾਲ ਸਾਰੇ ਸ੍ਰੋਮਣੀ ਅਕਾਲੀ ਦਲ ਦੇ ਵਰਕਰ ਆਏ ਆ ਤੇ ਅਸੀਂ ਇਸ ਪਿੰਡ 'ਚ ਜੋ ਜੋ ਇਹਨਾਂ ਨੇ ਸਾਨੂੰ ਮੰਗਾਂ ਕੀਤੀਆਂ ਸੀ ਉਹ ਪੂਰੀਆਂ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਜੀ। ਉਹ ਗ੍ਰਾਫ ਡਿੱਗਿਆ ਨਹੀਂ ਸੀ, ਗੁੰਮਰਾਹਕਾਰੀ ਪ੍ਰਚਾਰ ਨੇ ਸਾਨੂੰ ਲੋਕਾਂ ਤੋਂ ਦੂਰ ਕੀਤਾ ਸੀ। ਤੇ ਜਦੋਂ ਮੁਸੀਬਤ ਪਈ ਪੰਜਾਬ 'ਚ ਤੇ ਲੋਕਾਂ ਨੂੰ ਪਤਾ ਲੱਗਾ ਕਿ ਖੇਤਰੀ ਪਾਰਟੀ ਆ ਕਿਸ ਤਰ੍ਹਾਂ ਕੰਮ ਕਰਦੀ ਆ, ਕਿਸ ਤਰ੍ਹਾਂ ਸਰਦਾਰ ਸੁਖਬੀਰ ਸਿੰਘ ਬਾਦਲ ਆ ਉਹ ਇਹਨਾਂ ਦੁੱਖ ਤਕਲੀਫ 'ਚ ਪਹੁੰਚੇ ਨੇ। ਤੇ ਜੋ ਕੰਮ ਸਰਕਾਰ ਨੂੰ ਚਾਹੀਦਾ ਸੀ ਕਰਨਾ, ਮੌਕੇ ਦੀ ਸਰਕਾਰ ਨੂੰ, ਉਹ ਨਹੀਂ ਕਰ ਪਾਏ। ਪਰ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਇੱਕ ਆਪਣੇ ਆਪ 'ਚ ਹੀ ਇੱਕ ਰਾਹਤ ਫੰਡ ਬਣਾ ਕੇ ਇੱਕ ਬੜੀ ਦ੍ਰਿੜਤਾ ਦੇ ਨਾਲ ਆਪਣੇ ਵਰਕਰਾਂ ਨੂੰ ਨਾਲ ਲੈ ਕੇ ਲੋਕਾਂ ਦੀ ਸੇਵਾ ਲਈ ਹਾਜ਼ਰ ਰਹੇ ਆ। ਉਹ ਲੋਕਾਂ ਦੇ ਸਾਹਮਣੇ ਆ ਲੋਕ। ਤਾਂ ਹੀ ਅੱਜ ਵੇਖੋ ਕਿ ਤਰਨਤਾਰਨ ਇਲੈਕਸ਼ਨ ਰਿਜ਼ਲਟ ਵੇਖ ਲਓ ਤੇ ਘਰ ਘਰ ਵੇਖ ਲਓ ਕਿ ਗੱਲ ਹੋ ਰਹੀ ਹੈ, ਸਰਦਾਰ ਸੁਖਬੀਰ ਸਿੰਘ ਬਾਦਲ ਦੇ ਕੰਮਾਂ ਦੀ ਗੱਲ ਹੋ ਰਹੀ ਆ। ਲੋਕ ਪੁਰਾਣੇ ਕੰਮਾਂ ਨੂੰ ਵੀ ਯਾਦ ਕਰ ਰਹੇ ਨੇ ਤੇ ਨਵਿਆਂ ਤੋਂ ਲੋਕਾਂ ਨੂੰ ਆਸ ਆ ਕਿ ਜੋ ਸਰਦਾਰ ਸੁਖਬੀਰ ਸਿੰਘ ਬਾਦਲ ਕਹਿਣਗੇ ਉਹ ਪੂਰਾ ਕਰਨਗੇ, ਝੂਠਾ ਵਾਅਦਾ ਨਹੀਂ ਕਰਦੇ ਉਹ।
ਅੱਜ ਕੀ ਰਾਹਤ ਸਮੱਗਰੀ ਦਿੱਤੀ ਜਾ ਰਹੀ ਹੈ?
ਅੱਜ ਇਹ ਕਣਕ ਆ ਜੀ ਪੰਦਰਾਂ ਪੰਦਰਾਂ ਕਿਲੋ ਛੋਟੀ ਕਿੱਟ 'ਚ ਆ ਤੇ ਵੱਡੀ ਜਿਹੜੀ ਆ ਉਹ ਚਾਲੀ ਚਾਲੀ ਕਿਲੋ ਕਣਕ ਆ ਤੇ ਹ- ਅਹ ਬੀਜ ਵਾਸਤੇ। ਤੇ ਹਰ ਪਰਿਵਾਰ ਨੂੰ ਇਹਦੇ 'ਚ ਆਪਾਂ ਇਨਵੋਲਵ ਕੀਤਾ, ਕੋਈ ਐਸਾ ਪਰਿਵਾਰ ਰਹਿਣ ਨਹੀਂ ਦਿੱਤਾ। ਤੇ ਅਨਾਉਂਸਮੈਂਟ ਵੀ ਕੀਤੀ ਆ, ਜੇ ਫਿਰ ਵੀ ਕੋਈ ਰਹਿ ਗਿਆ ਹੋਏਗਾ ਤੇ ਦੱਸ ਦੇਣਗੇ ਭਾਈ ਆਪਣੇ ਭਾਈ ਟੀਟਾ ਜੀ ਨੂੰ ਤੇ ਅਸੀਂ ਫਿਰ ਦੁਬਾਰਾ ਭੇਜ ਦਾਂਗੇ, ਕੋਈ ਗੱਲ ਨਹੀਂ। ਬਾਦਲ ਸਾਹਿਬ ਦੇ ਕੋਈ ਇਸ ਗੱਲ 'ਚ ਢਿੱਲ ਹੈ ਹੀ ਨਹੀਂ, ਉਹਨਾਂ ਕਿਹਾ ਹਰ ਥਾਂ ਸਮਾਨ ਪਹੁੰਚਾਉਣਾ ਤੁਸੀਂ।
ਅੱਗੇ ਤੋਂ ਵੀ ਲਗਾਤਾਰ ਸੇਵਾ ਜਾਰੀ ਰਹੇਗੀ?
ਹਾਂ, ਜਾਰੀ ਰਹੇਗੀ ਜੀ। ਇਸ ਪਿੰਡ ਤੋਂ ਬਾਅਦ ਅਸੀਂ ਹੁਣੇ ਮੁਕੰਦਪੁਰ ਜਾਣਾ ਵਾ, ਅੱਜ ਹੀ ਮੁਕੰਦਪੁਰ ਵਿੱਚ ਹੀ ਸਮਾਨ ਵੰਡਣਾ ਜਾ ਕੇ।
ਮੈਂ ਸਾਬਕਾ ਸਰਪੰਚ ਰਜਿੰਦਰ ਕੁਮਾਰ, ਸ੍ਰੋਮਣੀ ਅਕਾਲੀ ਦਲ ਦਾ ਵਰਕਰ ਹਾਂ। ਅੱਜ ਅਸੀਂ ਡਿਮਾਂਡ ਕੀਤੀ ਸੀ ਕਿ ਸਾਡਾ ਪਛੜਿਆ ਇਲਾਕਾ ਆ ਤੇ ਪਾਣੀ ਦੇ ਹੜ੍ਹ ਦੇ ਮਾਰ ਨਾਲ ਸਲਾਬਾ ਕਾਫੀ ਹੋ ਗਿਆ ਸੀ, ਜਿਹੜੀਆਂ ਅਜੇ ਤੱਕ ਕਣਕਾਂ ਬੀਜਣ ਵਾਲੀਆਂ ਨੇ, ਤੇ ਅਸੀਂ ਹੁਣ ਬੇਨਤੀ ਕੀਤੀ ਸੀ ਜਾ ਕੇ ਸਰਦਾਰ ਗੁਰਬਚਨ ਸਿੰਘ ਬੱਬੇ ਉਹਨਾਂ ਨੂੰ ਕਿ ਸਾਨੂੰ ਕਣਕ ਦਾ ਬੀਜ ਦਿੱਤੇ ਜਾਵੇ, ਤੇ ਉਹਨਾਂ ਨੇ ਅੱਜ ਕਣਕ ਸਾਡੇ ਪਿੰਡ ਬੀਜੀ ਹੈ। ਜਿਹੜੀ ਕਣਕ ਕੋਈ ਲੋਕਾਂ ਦੀ ਰਹਿ ਗਈ ਆ, ਉਹ ਵੀ ਬੀਜੀ ਜਾਵੇ। ਤੇ ਕੁਝ ਕਿੱਟਾਂ ਨੇ ਛੋਟੀਆਂ, ਮਤਲਬ ਜਿੱਦਾਂ ਹਰੀਜਨ ਲੋਕ ਨੇ ਤੇ ਉਹਨਾਂ ਵਾਸਤੇ ਕਿੱਟਾਂ ਨੇ, ਵੱਖਰੀ ਪੈਕਿੰਗ ਹੈ ਉਹਨਾਂ ਦੀ ਪੰਦਰਾਂ ਪੰਦਰਾਂ ਕਿਲੋ, ਤੇ ਜ਼ਿਮੀਂਦਾਰ ਵਾਸਤੇ ਚਾਲੀ ਚਾਲੀ ਕਿਲੋ ਦੀ ਪੈਕਿੰਗ ਆ, ਕਿਉਂਕਿ ਜ਼ਿਮੀਂਦਾਰ ਦਾ ਬਹੁਤ ਵੱਡਾ ਨੁਕਸਾਨ ਹੋਇਆ। ਤੇ ਜ਼ਿਮੀਂਦਾਰ ਨੁਕਸਾਨ ਹੋਇਆ ਤੇ ਗਰੀਬ ਲੋਕਾਂ ਦਾ ਵੀ ਨੁਕਸਾਨ ਹੋਇਆ। ਮੇਰੇ ਖਿਆਲ 'ਚ ਦੋ ਲੱਖ ਦੇ ਕਰੀਬ ਹੈ ਜਿਹੜੀ ਕਣਕ ਸਾਡੇ ਪਿੰਡ ਅੱਜ ਅਹ, ਸਰਦਾਰ ਗੁਰਬਚਨ ਸਿੰਘ ਬੱਬੇ ਵਾਲੀ ਸ੍ਰੋਮਣੀ ਅਕਾਲੀ ਦਲ ਬਾਦਲ ਵੱਲੋਂ ਆਈ ਆ, ਤੇ ਸਰਦਾਰ ਗੁਰਬਚਨ ਸਿੰਘ ਬੱਬੇ ਵਾਲੀ ਦਾ ਅਸੀਂ ਬਹੁਤ ਧੰਨਵਾਦੀ ਕਰਦੇ ਹਾਂ ਕਿ ਸਾਨੂੰ ਇਹ ਇਸ ਨਾਲ ਮਤਲਬ ਜੋੜਿਆ ਆ। ਤੇ ਬਾਕੀ ਤੁਸੀਂ ਇੱਕ ਪਹਿਲਾਂ ਕੁਐਸਚਨ ਕੀਤਾ ਸੀ ਕਿ ਗ੍ਰਾਫ ਵੇਖੋ, ਸਗਨ ਸਕੀਮ ਬੱਬੇ ਵਾਲੀ ਸਾਹਿਬ ਦੀ, ਇਹ ਬਾਦਲ ਸਾਹਿਬ ਦੀ ਪੈਨਸ਼ਨ ਬਾਦਲ ਸਾਹਿਬ ਦੀ, ਬ- ਬ- ਬੰਬੀਆਂ ਦੇ ਬਿੱਲ ਜਿਹੜੇ ਮਾਫ ਆ ਬਾਦਲ ਸਾਹਿਬ ਦੇ, ਤੇ ਕਈ ਸਹੂਲਤਾਂ ਜਿਹੜਾ ਆਟਾ ਦਾਲ ਸਕੀਮ ਆ ਬਾਦਲ ਸਾਹਿਬ ਦੀ ਹੈ। ਜੋ ਵੀ ਅੱਜ ਤੱਕ ਸਕੀਮਾਂ ਲੋਕ ਭਲਾਈ ਚੱਲਣ ਡੀਆਂ ਨੇ, ਗਰੀਬ ਲੋਕਾਂ ਵਾਸਤੇ ਚੱਲਣ ਡੀਆਂ ਨੇ, ਉਹ ਸਿਰਫ ਬਾਦਲ ਸਾਹਿਬ ਦੀ ਦੇਣ ਹੈ। ਗ੍ਰਾਫ ਕੋਈ ਨਹੀਂ, ਗੁੰਮਰਾਹ ਵਾਲੀ ਗੱਲ ਹੀ। ਅੱਜ ਅੱਜ ਸਾਰੇ ਬਾਦਲ ਬਾਦਲ ਸਾਹਿਬ ਦਾ ਨਾਂ ਲੈਣ ਦੇ ਨੇ, ਆਉਣ ਵਾਲੇ ਮੁੱਖ ਮੰਤਰੀ ਸਰਦਾਰ ਸੁਖਬੀਰ ਸਿੰਘ ਬਾਦਲ ਨੇ। ਇਸ ਕਰਕੇ ਐਡੀ ਕੋਈ ਗੱਲ ਨਹੀਂ ਕਿ ਗ੍ਰਾਫ ਵਾਲਾ ਕੋਈ ਨਹੀਂ, ਗ੍ਰਾਫ ਸਾਡਾ ਉੱਚਾ ਆ, ਉੱਚਾ ਹੀ ਰਹੇਗਾ, ਚੜ੍ਹਦੀ ਕਲਾ 'ਚ ਰਹਾਂਗੇ। ਅਸੀਂ ਧੰਨਵਾਦ ਕਰਨ।
ਅੱਜ ਕਿੰਨੇ ਪਰਿਵਾਰਾਂ ਨੂੰ ਕਿੱਟਾਂ ਵੰਡੀਆਂ ਜਾ ਰਹੀਆਂ?
ਅੱਜ ਘੱਟੋ ਘੱਟ ਡੇਢ ਸੌ ਤੋਂ ਵੱਧ ਪਰਿਵਾਰ ਆ ਜਿਨ੍ਹਾਂ ਨੂੰ ਆਪਾਂ ਕਿੱਟਾਂ ਦੇਵਾਂਗੇ।
ਹਰ ਘਰ, ਹਰ ਘਰ।
ਹਰ ਘਰ, ਮਤਲਬ ਪਿੰਡ 'ਚ ਕੋਈ ਘਰ ਇਹੋ ਜਿਹਾ ਨਹੀਂ ਰਹੇਗਾ। ਇਹ ਵੀ ਕੋਈ ਪਾਰਟੀ ਬਾਜੀ ਨਹੀਂ ਹੈ, ਮਤਲਬ ਕਬੱਡੀਓਂ ਕਿਸੇ ਵੱਲ ਵੀ ਕਿਸੇ ਘਰ ਨੂੰ ਵੀ ਪੁੱਛ ਲਿਓ ਵੀ ਕਿਹਦੇ ਘਰ ਕਿੱਟ ਨਹੀਂ ਆਏਗੀ ਤੇ ਫਿਰ ਉਹਦੇ ਜ਼ਿੰਮੇਵਾਰ ਅਸੀਂ ਆ। ਅਸੀਂ ਕੋਈ ਪਾਰਟੀ ਬਾਜੀ 'ਚ ਨਹੀਂ। ਬਾਦਲ ਸਾਹਿਬ ਦਾ ਦੇਸ਼ ਆ, ਬੱਬੇ ਸਾਹਿਬ ਦਾ ਵੀ ਦੇਸ਼ ਆ, ਵੀ ਕੋਈ ਬੰਦਾ ਨਹੀਂ, ਕੋਈ ਪੱਖਪਾਤ ਨਹੀਂ ਰਹਿਣਾ ਚਾਹੀਦਾ ਵੀ ਜਿਹਦੇ ਘਰ ਕਿੱਟ ਨਹੀਂ ਪਹੁੰਚੇ। ਵੋਟ ਦਾ ਮਸਲਾ ਕੋਈ ਨਹੀਂ ਇਹ 'ਚ।